ਲਓ ਜੀ ਬਾਈ, ਭੈਣਾਂ ਪਹੁੰਚ ਗਈਆਂ ਵਿਆਹ ਵਾਲਿਆਂ ਦੇ ਘਰ।
ਪਰ ਫੜ ਕੇ ਪਰ ਫੜ ਕੇ ਬਿਠਾਈਆਂ ਹੋਈਆਂ।
ਹਾਂਜੀ ਬਾਈ। ਜੈਸਮੀਨ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤਾਂ।
ਹਾਂ, ਆਮਨੇ ਚਾਚੇ ਨੇ ਕਿਹਾ ਜੀ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਬਾਈ। ਜੈਸਮੀਨ, ਹੁਣ ਬੂਆ ਉਹਨਾਂ ਨੂੰ ਕਿੰਨੇ ਦਿਨ ਰੱਖਣਾ ਉਰੇ?
ਕਿੰਨੇ ਕੁ ਦਿਨ ਰਹਿਣਾ?
ਜਿੰਨੇ ਦਿਨ ਮਰਜ਼ੀ ਰੱਖ।
ਇਹ ਹਫ਼ਤਾ ਤੱਕ ਕਹਿੰਦੀਆਂ ਰਹਿਣ ਨੂੰ।
ਹਾਂ,
ਅਸੀਂ ਕਿਹਾ ਵੀ ਪਰ ਅੰਨੇ ਦਿਨ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ, ਤੁਸੀਂ ਤਿੰਨ ਚਾਰ ਦਿਨ ਲਾ ਕੇ ਆਪਣੇ ਆਪਣੇ ਘਰ ਨੂੰ ਜਾਓ।
ਡੰਗਰ ਬੱਚਾ ਵੀ ਦੇਖਣਾ ਹੈਗਾ।
ਡੰਗਰ ਬੱਚਾ ਵੀ ਦੇਖਣਾ ਭਾਈ। ਹਾਂ
ਹਾਂ
ਵਾਰੀ ਫਿਰ ਅਸੀਂ ਵੀ ਤਿੰਨ ਚਾਰ ਦਿਨ ਰੱਖਣੀ ਜਾ।
ਹੈ ਇਹ ਮੈਂ ਤਾਂ ਤੁਹਾਡੇ ਹੱਥਾਂ 'ਚ ਖੇਲੀ ਹੋਈ ਆ, ਮੇਰੇ ਨਾਲ ਨਹੀਂ ਕਰ ਸਕਦੀਆਂ ਤੁਸੀਂ ਆਏ, ਮੈਨੂੰ ਇੰਨਾ ਵਿਸ਼ਵਾਸ ਆ।
ਠੀਕ ਹੈ। ਹਾਂਜੀ ਬਾਈ, ਕਿੱਦਾਂ? ਕੱਪੜੇ ਕੱਪੜੇ ਮੋਟੇ ਪਾਏ ਲਏ ਹੈ।
ਪਹਿਲਾਂ ਤੂੰ ਮੈਨੂੰ ਆਏ ਦੱਸ, ਲਾਲ ਕੱਛਾ ਲੈ ਲਿਆ ਵਿਆਹ ਜੋਗਾ?
ਹਾਂ ਹਾਂ, ਕੱਪੜੇ ਵਧੀਆ ਲੈ ਲਏ ਵਿਆਹ ਵਾਸਤੇ।
ਸਾਨੂੰ ਇਹ ਟੈਨਸ਼ਨ ਤੀ, ਕਹਿੰਦਾ ਤੇਰੇ ਵਿਆਹ ਨੂੰ ਲਾਲ ਕੱਛਾ ਪਾਉਣਾ। ਮੈਨੂੰ ਪੁੱਛੀ ਜਾਂਦੀ ਬ੍ਰਾਂਡਡ ਦਾ ਲੈ ਵੀ ਆਇਆ ਭਾਈ, ਆਖਰ ਨੂੰ ਸਹੁਰਾ ਹੈ, ਕੋਈ ਮਾੜੀ ਢੇੜੀ ਗੱਲ ਨਹੀਂ ਹੈਗੀ।
ਹਾਂ, ਕੱਪੜੇ ਵਧੀਆ ਲਿਆਂਦੇ ਐ।
ਬਸ ਠੀਕ ਹੈ,
ਲਿਆਂਦੇ ਕੁੜਤਾ ਪਜਾਮਾ ਦਿੱਤਾ ਵਿਆਹ ਹਲੇ, ਉਹ ਕਹਿੰਦਾ ਤਿੰਨ ਤਰੀਕ ਨੂੰ ਸ਼ਾਇਦ ਹੀ ਮਿਲੇ।
ਕੋਈ ਨਹੀਂ, ਮੇਰਾ ਆਸ਼ੀਰਵਾਦ ਮਿਲ ਜੂਗਾ ਸ਼ਾਮ ਤੱਕ।
ਵਾ ਫੇਰ ਠੀਕ ਹੈ, ਨਹੀਂ ਮਿਲਿਆ ਫੇਰ ਪੈਂਟ ਸ਼ਰਟ ਤਾਂ ਪਾਈ ਲੈਣੀ, ਹਾਲੇ ਤਾਂ ਹੈਗਾ ਹੀ ਆ।
ਆਹੋ ਚਾਚੇ, ਤੂੰ ਤਾਂ ਜੋ ਮਰਜ਼ੀ ਪਾ ਲੈ, ਤੂੰ ਸੋਹਣਾ ਹੀ ਲੱਗਦਾ।
ਬਸ ਠੀਕ ਹੈ।
ਠੀਕ ਨੇ ਵੀ ਭਤੀਜੀਆਂ ਦੀ ਚਾਚਾ ਜਾਨ
ਹਾਂ ਜੋ ਸੱਚੀ ਗੱਲ ਹੈ ਕਿ ਪੰਪ ਦਿੰਦੇ ਆ?
ਕਾ ਪੰਪ ਦਿੰਨੇ ਆ।
ਹਾਂ ਹਾਂ ਜੀ, ਚਲ ਦੰਦ।
ਭਤੀ ਭਤੀਜੀਆਂ ਦੀ ਚਾਚਾ ਜਾਨ ਹੁੰਦਾ, ਚਾਚੇ ਦੀ ਭਤੀਜੀਆਂ ਜਾਨ ਹੁੰਦੀਆਂ, ਤਾਂ ਉਹਦੇ ਪਰ ਸਾਰੀਆਂ ਚੀਜ਼ਾਂ ਚੰਗੀਆਂ ਹੀ ਲੱਗਦੀਆਂ।
ਹਾਂ ਬਸ ਠੀਕ ਹੈ। ਭਾਈ ਅੱਜ ਜੈਸਮੀਨ ਦੇ ਵਿਆਹ ਦੇ ਲੱਡੂ ਬਣ ਗਏ, ਮੈਨੂੰ ਪੰਪ ਦੇਈ ਜਾਂਦੇ, ਕਹਿੰਦੇ ਲੱਡੂ ਖਾ ਲੈ। ਹਾਂ,
ਹਾਂ ਵੀ ਹੁਣ ਛੇਤੀ ਦੇ ਕੇ ਤੇਰੇ ਦੇ ਵੀ ਖਾਣੇ ਆ ਅਸੀਂ, ਤਾਂ ਖਿਲਾ ਰਹੇ ਆ ਅਸੀਂ ਵੀ ਟੇਸਟ ਕਰ ਲਾ।
ਲੱਡੂ ਨਹੀਂ ਖਾਣਾ ਹਲੇ, ਮਿੱਠਾ ਨਹੀਂ ਖਾਈਦਾ ਨਾ
ਨਹੀਂ ਖਿਲਾਣਾ ਹੈ, ਮੈਂ ਟੈਨਸ਼ਨ ਕਾਹਦੀ ਲੈਂਦੀ, ਮੈਂ ਆਪ ਵੀ ਖਿਲਾਉਣਾ, ਖੁਰਮੇ ਖਰਮੇ ਕੁਛ ਤਾਂ ਖਿਲਾਉਂਗੀ।
ਭਾਈ। ਹੁਣ ਮਹਿੰਦੀ ਕਦ ਪੱਕਾ?
ਮਹਿੰਦੀ ਕਰ ਲੂੰ। ਹਾਂ, ਤੁਹਾਨੂੰ ਕਿਹਾ ਹੋਮ ਥੀਏਟਰ ਮੰਗਾ ਕੇ ਰੱਖ ਲਓ।
ਜੈਸਮੀਨ ਨੇ ਬਾਈ ਇੱਕ ਡਿਮਾਂਡ ਰੱਖਤੀ, ਕਹਿੰਦੀ ਹੋਮ ਥੀਏਟਰ ਦਾ ਹੀਲਾ ਕਰ ਦੇ।
ਹਾਂ ਚਾਚੂ, ਹਾਂ ਹੋ ਗਿਆ ਬਸ, ਠੀਕ ਹੈ।
ਹੋ ਗਿਆ, ਗੱਲ ਹੋ ਗਈ। ਗੱਲ ਟਾਈਮ ਬਲੂਟੁੱਥ ਵਾਲਾ ਚਾਹੀਦਾ।
ਹਾਂ, ਬਲੂਟੁੱਥ ਵਾਲਾ ਲਾ ਲਾਂਗੇ ਫੋਨ ਪਰ ਕਿਸੇ ਦੇ ਪਰ।
ਬਸ ਠੀਕ।
ਹੂੰ
ਮਹਿੰਦੀ ਲਾਉਂਗਾ ਕੌਣ? ਕੋਦਾਂ ਹੀ ਨਾਮ ਮਹਿੰਦੀ ਹੈ।
ਅਸੀਂ ਅਮਰਾ ਚਾਚਾ ਕਰਿਆ ਪਤਾ ਨਾਲੇ ਹੁਣ ਦੇਖ ਲੈ ਸਾਨੂੰ ਇਹ ਪੁੱਛੀ ਜਾਂਦਾ
ਵਿਹਲੇ, ਇਹਨਾਂ ਨੂੰ ਕੰਮ ਨਹੀਂ ਕੋਈ।
ਹੈ ਨਹੀਂ ਹੈਗਾ ਫੇਰ ਤਾਂ ਠੀਕ ਹੈ।
ਹੈ। ਬੁਲਾਇਆ ਵਾ ਭਾਈ ਮਹਿੰਦੀ ਵਾਲੇ ਆ
ਨਹੀਂ ਲੈ ਕਰਦੇ ਮਹਿੰਦੀ, ਕੋਦਾਂ ਹੀ ਰਿਵਾਜ ਹੈ
ਲਵਾਉਂਦੇ ਨਹੀਂ ਮਹਿੰਦੀ, ਆਪਾਂ ਲਵਾਉਂਦੇ ਤਾਂ ਹੈਗੇ ਆ।
ਨਾ।
ਉਹ ਖੜ ਜਾਓ।
ਹਾਂਜੀ ਭਾਈ,
ਭਾਈ ਬਸ ਆਇਓ ਨਹੀਂ ਪਤਾ ਵੀ ਵਿਆਹ ਨੂੰ ਮਹਿੰਦੀ ਲੱਗਦੀ ਹੈ ਕਿ ਨਹੀਂ, ਪਰ ਹਾਂ ਇਹਨੇ ਸਾਡਾ ਕਿੱਥੇ ਧਿਆਨ ਰੱਖਣਾ, ਇਹਨੇ ਆਪਣੀ ਬਹੂ ਦਾ ਰੱਖਣਾ ਭਾਈ।
ਭਾਬੀ ਭਾਬੀ ਬਾਈ ਬਹੁਤ ਜ਼ਿਆਦਾ ਬਿਜੀ ਅੱਜ ਪ੍ਰੋਗਰਾਮ 'ਚ।
ਆਮਨੇ ਦੇ ਵਿਆਹ ਲਾਇਓ ਨਾ ਤੁਸੀਂ, ਬੱਲੇ ਖਤਮ ਕਰੋ,
ਮਹਿੰਦੀ
ਕਿਉਂਕਿ ਇਹਨੂੰ ਵਿਚਾਰੇ ਨੂੰ ਸ਼ੌਂਕ ਨਹੀਂ ਹੈਗਾ।
ਹੋਰ ਕਿਆ, ਇਹਨੇ ਆਪਣੀ ਬਹੂ ਨੂੰ ਦੇਖਣਾ ਵੀ ਤੈਂ ਮਹਿੰਦੀ ਲਾਈ ਕਿਸੇ ਦੀ ਲਾਈ, ਫੋਟੋ ਭੇਜ।
ਉਹਨੂੰ ਵੀ ਫੋਨ ਕਰ ਦਿਓ ਭਾਈ ਲਾਈ ਨਾ।
ਹਾਂ, ਉਹਨੂੰ ਵੀ ਕਹਿ ਦੇਣਾ, ਇਹਨੇ ਕਹਿਣਾ ਵੀ ਦਿਖਾ ਮੇਰਾ ਨਾਮ ਕਿੱਥੇ ਲਿਖਿਆ ਵਾ।
ਭਾਈ ਇੱਕ ਗੱਲ ਹੈ, ਬੰਦੇ ਵੰਡਵੇਂ ਕੰਮ ਪਰ ਲਾਏ ਪਏ, ਅੱਧੇ ਰੋਟੀ ਪਕਾਉਣ ਲਾਏ ਪਏ ਆ।
ਹਾਂ ਆ ਆ
ਰਿਸ਼ਤੇਦਾਰ ਕਹਿੰਦੇ ਹਲੇ ਬਹਿ ਕੇ ਦੇਖੋ, ਬਾਰਵਾਂ ਲਾਉਣੇ ਹੈ।
ਹਾਂ ਆਨੇ ਮੜੇ ਕੇ ਇੱਕ ਦਿਨ ਇੰਜੋਏ ਕਰੋ, ਫਿਰ ਬਾਅਦ ਚੋਂ ਆਪਣੇ ਅਸਲੀ ਰੂਪ ਚ ਆਇਓ।
ਹਾਂ ਇਹ ਤਾਂ ਹੈ ਭਾਈ।
ਏਦਾਂ ਹੀ ਆ।
ਲੜੀਆਂ ਲਾਤੀਆਂ, ਸਜਾਵਟ ਹੋ ਗਈ।
ਤੇ ਚਾਚੂ ਇੱਕ ਕੰਮ ਹੋਰ ਕਰਦੀ, ਜਦ ਤੂੰ ਫ੍ਰੀ ਹੋ ਗਿਆ ਨਾ, ਐਪਸ ਪੂਰਾ ਫ੍ਰੀ ਹੋ ਗਿਆ, ਇੱਕ ਰੀਲ ਬਣਾ ਦੀ ਮੜੀ ਜੀ ਬਾਹਰ ਤੇ ਘਰ ਦੀ।
ਹਾਂ ਐ ਰੀਲ ਬਣਾਉਣੀ ਹੈ।
ਹਾਂ ਚਾਚਾ ਸਾਡਾ ਗ੍ਰੇਟ ਆਇਓ, ਮੜੀ ਜੀ ਪਿਆਰ ਨਾਲ ਕੰਮ ਲੈਣਾ ਪੈਂਦਾ ਪੰਪ ਦੇ ਕੇ।
ਨਹੀਂ ਅੱਜ ਇੱਕ ਰੀਲ ਬਣਾਈ ਤੀ, ਬਣ ਗਈ ਤੀ।
ਹਾਂ ਉਹ ਪਾਤੀ ਅਸੀਂ YouTube ਤੇ, ਬਹੁਤ ਵਧੀਆ ਬਣੀ ਆ।
ਬਸ ਠੀਕ ਹੈ।
ਹਾਂ ਹੁਣ ਤੇ ਇੱਕ ਘਰ ਦੀ ਵੀ ਬਣਾ ਲਈ ਚਾਚਾ ਬਣ ਕੇ।
ਹਾਂਜੀ ਭਾਈ, ਖੁਸ਼ ਹੈ ਭਾਈ?
ਖੁਸ਼ ਆ, ਵਧੀਆ।
ਹਾਂ ਰੋਟੀ ਪਾਣੀ ਮਿਲ ਗਿਆ ਤੇ ਖਾਣਾ ਹਲੇ?
ਨਿਆਣਿਆਂ ਨੂੰ ਪੂਰੀ ਠੰਡ ਲੱਗ ਰਹੀ ਆ ਪੂਰੀ।
ਭਾਈ ਰਿਸ਼ਤੇਦਾਰ ਵਿੱਚ ਆ ਸਾਡੀਆਂ ਭੈਣਾਂ, ਮੋਟੀਆਂ ਹੋ ਕੇ ਨਾ ਜਾਇਓ ਬਾਈ, ਆਪਣਾ ਹਿਸਾਬ ਦਾ ਰਿਓ ਵਿਆਹ 'ਚ।
ਹੂੰ ਹੂੰ ਲੈ, ਮੋਟੀਆਂ ਹੋ ਕੇ ਤਾਂ ਘਰੋਂ ਜਾਂਦੀਆਂ ਹੁੰਦੀਆਂ, ਹੁਣ ਤਾਂ ਵੀ ਅਸੀਂ ਰੱਜ ਕੇ ਆਈਆਂ ਭਾਈ। ਹਾਂ ਠੀਕ ਆ।
ਕੌਣ ਮੋਟਾ ਹੋ ਗਿਆ? ਮੈਂ ਮੋਟਾ ਕੋਈ ਨਹੀਂ ਹੋਇਆ। ਲੈ ਕਹਿੰਦੀ ਮਾਮਾ ਮੋਟਾ ਹੋ ਗਿਆ। ਲੈ ਹੋ ਗਿਆ, ਉਹ ਦੇਖ ਲੈ, ਉਹ ਵੀ ਹਰਾਮੀ ਹੈ। ਆਰ ਮੋਟੀ ਹੋ ਗਈ। ਆ ਵੀ ਇਹ ਨਾ ਕਿੰਨੇ ਕਿਲੋ ਵਜਨ ਵਧਾਉਣਾ ਵਿਆਹ 'ਚ?
ਕਿ ਮੈਂ ਤਾਂ ਕਿ ਦਸ ਕਿਲੋ।
ਮੋਟਾ ਹੋ ਗਿਆ ਦੀਦੀ।
ਆ ਵੈਰੀ ਗੁੱਡ।
ਓਹੋ, ਰਿਕਾਰਡ ਤੋੜਨੇ ਆ।
ਕਿ ਭੈਣ ਦੇ ਕਹਿ ਕੇ ਆ ਭਾਈ
ਉਹ ਵੀ ਮੋਟਾ ਨਹੀਂ ਚਲੀ।
ਚਲੋ ਠੀਕ ਹੈ ਬਾਈ। ਹਾਂ, ਉਰੇ ਆ ਕੇ ਦੱਸ ਹੁਣ ਕਿਆ ਕਹਿੰਦੀ ਲੈ।
ਮੋਟਾ।
ਪਰ ਇੱਕ ਗੱਲ ਹੈ, ਡਰਦੀ ਬਹੁਤ ਮੇਰੇ ਤੇ, ਪਤਾ ਨਹੀਂ ਕਿਆ ਚੱਕਰ ਹੈ। ਹੱਥ ਥੋੜਾ ਇਹਨਾਂ ਕਰਿਆ ਨਹੀਂ ਹੈਗਾ ਇਹਦਾ ਮੈਂ ਨਾਲੇ
ਉਹ ਕਹਿੰਦਾ ਵੀ ਹੋਰ ਕੋਈ ਨਹੀਂ ਡਰਦਾ, ਮੈਂ ਹੀ ਡਰ ਲਵਾਂ ਮਾੜਾ ਮੋਟਾ, ਉਹਨੂੰ ਫੀਲ ਕਰਾ ਦਵਾਂ ਵੀ ਤੂੰ ਮਾਮਾ ਹੈ।
ਨਾ ਡਰਦੇ ਤਾਂ ਹੈਗੇ। ਜਿਹੇ ਡਰਦੀ ਹੱਥ ਹੌਲਾ ਹੋ ਜਾਂਦਾ ਪੰਮੂ ਦਾ। ਆਹ ਦੇਖ ਲੈ,
ਅਸੀਂ ਤਾਂ ਡਰਦੇ ਨਹੀਂ।
ਤੁਸੀਂ ਬੜੇ ਹੋ ਗਏ ਹੁਣ।
ਹਾਂ, ਪਰ ਆਏ ਆ ਨਾ ਵੀ ਅਸੀਂ ਹੱਥਾਂ 'ਚ ਖੇਲੇ, ਅਸੀਂ ਜ਼ਿਆਦਾ ਲਾਡਲੇ ਰਹੇ ਆ। ਗੱਲ ਆ ਇਹ ਵੀ ਸਾਨੂੰ ਪਿਆਰ ਕਰਿਆ।
ਹਾਂ ਚਲੋ ਬਾਕੀ ਮਿਲਦੇ ਬਾਈ ਹੁਣ ਕੱਲ ਨੂੰ। ਹੋਮ ਸੈੱਟ ਚੱਕ ਲਿਆਵਾਂ ਮੈਂ, ਹੁਣੇ ਜਾਂਦਾ ਹੈ, ਹੋਮ ਸੈੱਟ ਲੈ ਕੇ ਆਉਂਦਾ।
ਹਾਂ ਲਿਆ, ਠੀਕ ਆ, ਨਵੇੜ ਦੇ ਦਾ। ਆਮਨੇ
ਆ ਗਿਆ ਜੀ, ਆ ਗਿਆ। ਲਓ ਜੀ ਬਾਈ, ਲੱਡੂ ਵਾਲਾ ਕੰਮ ਗਿਆ ਨਿਬੜ, ਰੋਟੀ ਪੱਕਦੀ ਸਾਹਮਣੇ ਤੇ ਹੁਣ ਰੋਟੀ ਲੈ ਕੇ ਚੱਲੀਏ ਹੇਠਾਂ ਨੂੰ, ਬੰਦਿਆਂ ਨੂੰ ਰੋਟੀ ਖਿਲਾਈਏ। ਦੱਲੀ ਲੱਡੂ ਖਾ ਗਿਆ ਵਿਆਹ ਵਾਲਾ। ਦੱਲੀ ਬਾਈ ਵਿਆਹ ਵਾਲਾ ਲੱਡੂ ਖਾ ਗਿਆ, ਉਹ ਦੇਖੋ ਲੁਕਦਾ ਏ। ਲਓ ਜੀ ਬਾਈ, ਕਹਿੰਦੇ ਕਿਆ ਆ ਗਿਆ।
ਮੈਂ ਕਹਿੰਦੀ ਮੇਰੇ ਚਾਚੇ ਨੇ ਮੇਰੀ ਕਮਿਟਮੈਂਟ ਪੂਰੀ ਕਰਤੀ।
ਹਾਂ, ਜਿਹਦੀ ਚੀਜ਼ ਦੀ ਲੋੜ ਤੇ ਉਹ ਆ ਗਈ। ਠੀਕ ਆ, ਹੁਣ ਆਵਾਜ਼ ਚੈੱਕ ਕਰਾਏ ਨਹੀਂ ਤੈਨੂੰ ਵੀ, ਦੇਖ ਤਾਂ ਸਹੀ ਹੈ।
ਹਾਂ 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 ਬਸ ਸਹੀ ਆ, thank you so ਮੱਚ। ਆ ਮੋਡ ਤੋਂ ਚੈੱਕ ਕਰ ਲੈਣਾ ਨਾ ਆਪਾਂ ਨੇ ਸਾਰਾ ਕੁਝ।
ਆ ਦੇਖ ਇਹ, ਚੱਲ ਬੀਟੀ ਕਰ ਲੈਣੀ ਆਪਾਂ ਨੇ ਇੱਥੇ।
ਹਾਂ ਬਸ ਫੋਨ ਨਾਲ ਫੋਨ ਨਾਲ ਜੋੜਨਾ, ਪੈਨ ਡਰਾਈਵ ਲਗਾ ਕੇ ਯੂ ਐਸ ਬੀ ਨਾਲ ਉਹ ਵੀ ਜੁੜ ਜਾਣਾ ਆ।
ਹਾਂ ਬਸ।
ਪੜ੍ਹੇ ਲਿਖੇ ਆ, ਸਾਨੂੰ ਵੀ ਆਉਂਦਾ, don't worry.
ਹਾਂ ਬਾਈ, ਬਹੁਤ ਧੰਨਵਾਦ ਤੇਰਾ।
Thank you ਵੀਰੇ, ਫਿਰ ਵੀ ਤੁਸੀਂ ਨਾ ਅਨਹਰਦੀ ਸਾਡੇ ਕੰਮ ਸਾਰੇ ਅਨਸਰਦੀ ਨੂੰ।
ਇਹ ਰੋਟੀ ਖਾਣੀ ਆ?
ਭੁੱਖ ਹੈ ਨਹੀਂ।
ਭੁੱਖ ਨਹੀਂ ਹੈਗੀ ਬਾਈ ਕਹਿੰਦਾ। ਚੱਲਦਾ ਕੰਮ ਜੀ ਇੱਧਰ ਰੋਟੀ ਦਾ।
ਹਵੇ ਚਮਚਾ
ਹਾਂਜੀ, ਚੱਲਦਾ ਕੰਮ।
ਜਦ ਮੈਂ ਇੱਕ ਰੋਟੀ ਖਿਲਾ ਦੂੰਗੀ ਜਮਾ ਕਰਾਂਗੇ। ਇਹ ਉਹ ਮੈਨੂੰ ਆ ਚੋਲੇ ਤਰੀ ਦੇ ਆਲੂ ਪਾ ਦੂ ਚ ਤਾਂ ਮਿਰਚ ਬਹੁਤ।
ਓ ਪੰਮੂ ਇੱਧਰ ਆ, ਚੱਲ। ਲਓ ਜੀ ਬਾਈ, ਟੈਂਟ ਵਾਲੇ ਵੀਰਾਂ ਨੇ ਵੀ ਕਹਿੰਦੇ ਟੈਪ ਗੜਤੇ ਟੈਂਟ, ਫਿਰ ਹੁਣ ਕੱਲ੍ਹ ਨੂੰ ਲਾ ਲੈਣਾ ਇਹਨਾਂ ਨੇ। ਉਹ ਗੱਬੇ ਟਰਸਟ ਜੀ ਵੀ ਲਾਤੀ ਬਾਈ, ਪਤਾ ਨਹੀਂ ਉਹਨੂੰ ਕਿਆ ਕਹਿੰਦੇ ਆ, ਡਿਜ਼ਾਈਨ ਜਿਹਾ ਪੈਂਦਾ ਹੁੰਦਾ ਜਿਹਦੇ ਪਰ। ਇੱਥੇ ਨੂੰ ਵੜ ਕੇ ਡੈਰੀ ਪਿੱਛੇ ਨੂੰ ਆ ਐਂਟਰੀ ਹੈ ਬਾਈ। ਤੇ ਬਾਕੀ ਦੇਖੋ ਤੁਸੀਂ, ਟੈਂਟ ਕਾਫੀ ਬੜਾ ਏ।
ਟੈਂਟ ਲਾਉਣ ਤੋਂ ਬਾਅਦ ਮੈਂ ਵੀ ਬਾਈ ਪਰੇ ਜਗ੍ਹਾ ਬਚ ਗਈ। ਬਾਕੀ ਕਹਿੰਦੇ ਜਿਹੜਾ ਪੇਂਡੂ ਵਿਆਹ ਹੁੰਦਾ, ਪੇਂਡੂ ਉਹ ਹੁੰਦਾ ਏ। ਪਕੌੜੇ ਖਾ ਕੇ ਬੰਦੇ ਪਿੰਡ 'ਚ ਗੇੜਾ ਮਾਰਨ ਲੰਘ ਜਾਂਦੇ ਫਿਰ ਆਸੇ ਪਾਸੇ। ਬਾਪੂ ਵੀ ਬਾਈ ਗੇੜਾ ਮਾਰਿਆ ਆ ਸੂਏ ਪਰ ਵਾਲੇ ਖੇਤਾਂ 'ਚ। ਕਣਕ ਆਪਣੀ ਇੱਕ ਨੰਬਰ ਜੰਮੀ ਆ, ਪਾਣੀ ਲਾਤਾ ਤਾਂ ਰੇਹ ਪੈ ਗਿਆ ਤਾਂ ਸੁਹਾਗਾ ਮਾਰ ਕੇ ਖੇਤ ਐਨ ਬਣਿਆ ਪਿਆ ਬਾਈ। ਬਾਕੀ ਤੁਹਾਨੂੰ ਬਾਪੂ ਨੂੰ ਵੀ ਮਿਲਾ ਦਿੰਦੇ ਆ। ਉਹ ਇੱਟਾਂ ਵੀ ਰੱਖੀਆਂ ਬਾਈ, ਇੱਟਾਂ ਵੀ ਕਿਤੇ ਕੰਮ ਆਉਣੀਆਂ।
ਸਤਿ ਸ਼੍ਰੀ ਅਕਾਲ ਜੀ।
ਪੈਪ ਕੱਢ ਗਏ ਉਹ, ਕੱਲ੍ਹ ਨੂੰ ਲਾਉਂਗੇ ਨਾ ਮੈਂ ਕਹਿੰਦਾ ਪੜਦੇ।
ਪੜਦੇ ਲਾ ਦੇਣੇ ਉਹਨੂੰ ਨਾ ਕੱਲ।
ਕੰਮ ਜ਼ਿਆਦਾ ਕਰਕੇ ਅੱਧਾ ਕੁ ਕੰਮ ਪਹਿਲਾਂ ਕਰਨਾ ਪੈਂਦਾ ਹੋਣਾ, ਮੌਕੇ 'ਤੇ ਫੇਰ ਨਾ ਹੁੰਦਾ ਨਹੀਂ ਹੋਣਾ।
ਆਹੋ,
ਹੁਣ ਨਾਲੇ ਜਗ੍ਹਾ ਦੇਖ ਕੇ ਉਹ ਲੋਟ।
ਅਗਲੇ ਜਗ੍ਹਾ ਵੀ ਕਰਕੇ ਫਿਰ ਕਹਿ ਕਾਬੂ ਨਾਲੇ ਕੰਮ ਨਿਬੜ ਗਿਆ ਅਗਲੇ ਦਾ।
ਹੂੰ ਉਹਨਾਂ ਨੇ ਮੈਂ ਕਹਿੰਦਾ ਜਿਹੜੇ ਆਹ ਇਹ ਲਾਗ ਵਾਲੇ ਮੇਨ ਮੇਨ ਇਹਨਾਂ ਕੋ ਪਰਦੇ ਪਾ ਦੇਣੇ, ਬਾਕੀ ਤਾਂ ਉਹ ਪਰੇ ਖੁੱਲਾ ਹੀ ਹੋਣਾ ਏ ਸਿਸਟਮ।
ਜੇ ਤਾਂ ਆਹੋ, ਚੱਲ ਆਲੇ ਦੁਆਲੇ ਤੇ ਪਰਦੇ ਪਾ ਕੇ ਬਣਾ ਦੇਣਾ।
ਹਾਂ, ਗੱਬੇ ਡਿਜ਼ਾਈਨ ਪਾ ਦੇਣਾ।
ਚੱਲ ਚੱਲ mahal ਨਾਲੇ ਠੰਡੇ, ਗ- ਗਰਮੀ ਹੈ ਨਹੀਂ ਹੁਣ।
ਹੂੰ ਅੱਜ ਠੰਡ ਹੈਗੀ ਐ।
ਆਹੋ, ਨਹੀਂ ਗਰਮੀ ਧੁੱਪਾਂ ਨੇ ਲੱਗਣੀ ਨਹੀਂ ਤੇ ਬਾਹਰੇ ਨੂੰ।
ਹੂੰ
ਕੁਛ ਪਰ ਲਾ ਦੂੰਗਾ, ਕੁਛ ਨਹੀਂ ਲਾਉਂਗਾ।
ਫੇਰ ਵੀ ਜਗ੍ਹਾ ਬਹੁਤ ਬਚ ਗਈ ਆਪਣੀ।
ਆਹੋ, ਜਗ੍ਹਾ ਤਾਂ ਹੈ,
ਹੈਂ ਹੈਂ
ਜਗ੍ਹਾ ਹੈਗੀ ਇਹ ਤਿੰਨ ਵਿੱਘੇ ਥਾਂ ਹੋਣਾ।
ਫੇਰ ਬਚ ਗਿਆ ਫਿਰ ਵੀ।
ਹਾਂ, ਤਿੰਨ ਵਿੱਘੇ ਥਾਂ ਤੇ ਫਿਰ ਬਚੇ ਜਾਂਦਾ।
ਹੂੰ ਕਲਾੜੀ ਚੱਲਦੀ ਉੱਥੇ ਪੂਰੀ ਨਾ ਦੀ।
ਅੱਛਾ, ਚੱਲ
ਹੂੰ ਲੈ ਕੇ ਆਉਂਗਾ ਰਾਤ, ਚਲਾਈ ਆ ਕਹਿੰਦਾ ਰਾ।
ਗੁੜ ਗੁੜ ਲਿਆਈ ਥੋੜਾ ਜਿਹਾ, ਗੁੜ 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 ਖਾ ਹੋ ਜਾਂਦਾ ਦੱਸ ਦਾ ਕਿ
ਹੈਂ ਗੁੜ ਕੱਢਣਾ ਪਚਾਸੀ ਆ।
ਆ ਆ ਅੱਛਾ, ਊਂ ਚੱਲਦੀ ਹੈ।
ਉਹ ਗੁੜ ਵੀ ਕੱਢਣਾ ਉਹਨਾਂ ਨੇ ਆਪਣੇ ਵਾਸਤੇ।
ਅੱਛਾ, ਠੀਕ ਹੈ।
ਪਹਿਲੀ ਵਾਰ ਕੱਢਣੀ ਖਬਰੇ ਹਾਲੇ ਠੀਕ ਹੋਣੀ ਖਬਰੇ ਕਿੱਦਾਂ।
ਚੱਲ ਜੇ ਇਹ ਤਾਂ ਘਰ ਦਾ ਗੁੜ ਦਾ ਭਾਵੇਂ ਚੀਲਾ ਜਿਹਾ ਹੀ ਹੋਵੇ ਤਾਂ ਕਿਆ ਗੱਲ ਹੈ, ਵਧੀਆ ਹੀ ਹੁੰਦਾ ਹੈ।
ਉਹ ਤਾਂ ਹੈ ਫੇਰ ਵਧੀਆ ਹੁੰਦਾ। ਆਪਾਂ ਨੌ ਨਹੀਂ ਕਰਨਾ ਪਾਉਂਗਾ ਹੁਣੇ।
ਦੇਖਦੇ ਹਾਂ ਜੇ ਟੈਂਕਰ ਜਿਹਾ ਲਿਆਏ ਨਾ ਆਪਣਾ, ਦੂਜੇ ਦਿਨ ਟੈਂਕਰ ਟੈਂਕਰ ਕੇ ਲਈ ਛਿੜਕ ਦੇਣਾ।
ਹਾਂ ਹਾਂ ਆਹੋ, ਇਹ ਸਫਾਈ ਵੀ ਕਰਨੀ ਪੈਣੀ ਆ, ਫਿਰ ਕਾਗਜ਼ ਵੀ ਬਹੁਤ ਖੜਨੇ ਇੱਕ ਵਾਰ।
ਕਾਗਜ਼ ਜਦ ਜਦ ਚੱਕ ਦੇਣੇ ਅਸੀਂ, ਚੱਕ ਕਾਗਜ਼ ਤੋਂ ਚੱਕਣੇ ਕਿਆ ਰੌਲਾ।
ਹੂੰ ਰੌਣੀ ਕਰਕੇ ਦੋਹੇ ਖੇਤ ਬੀਜ ਹੋਏ ਨੇ ਫਿਰ ਇਕੱਠੇ ਹੀ।
ਰੌਣੀ ਨਹੀਂ ਕਰਨਾ, ਪਾਣੀ ਨਹੀਂ ਲਾਉਣਾ ਹੈਗਾ, ਪਾਣੀ ਲੱਗਣਾ ਤਾਂ ਪੱਤੇ ਨਹੀਂ ਆਉਣਾ।
ਹਾਂ, ਨਾ ਨਾ ਟੈਂਕਰ ਕੇ ਛਿੜਕ ਦੂਗੇ ਜਾਂ ਕਣਕ ਬੀਜ ਗਿੱਲਾ ਕਰ ਲੂਗੇ, ਗਿੱਲਾ ਕਰ ਲੂਗੇ ਬੀਜ ਵੀ।
ਹਾਂ ਹਾਂ, ਆਹੋ, ਗਿੱਲ ਤਾਂ ਖੇਤਾਂ ਦੇ ਵਿੱਚ ਹੇਠਾਂ ਹੀ ਪਈ ਆ ਆਪਾਂ ਨੂੰ।
ਆਪਾਂ ਛਿੱਟਾ ਹੀ ਦੇ ਦੇਣਾ ਉਰੇ, ਗਿੱਲਾ ਕਰਕੇ ਛਿੱਟਾ ਦੇ ਕੇ ਬੀਜ ਦੇਣੀ, ਪਾਰ ਹੈ ਕੰਮ।
ਆਹੋ
ਚਲੋ ਜਾਇਓ। ਜਾਂ ਆ ਵੀ ਛਿੱਟੇ ਵਾਲੀ ਉਹ ਵਧੀਆ ਜੰਮੀ ਹੈ।
ਆਹੋ, ਵਧੀਆ ਜੰਮਦੀ ਸਿੱਟੇ ਦੀ ਵੀ ਆਏ ਤਾਂ।
ਹੂੰ ਛਿੱਟੇ ਵਾਲਾ ਵੀ ਆਏ ਆ, ਹੁਣ ਹੌਲੀ ਹੌਲੀ ਸਮਾਂ ਜਿਹਾ ਖਤਮ ਹੁੰਦਾ ਜਾਂਦਾ ਏ।
ਜਾਂ ਸਾਧਨ ਹੈਗਾ ਜਾਂ ਬੀਜ ਲਓ, ਜਾਂ ਨਹੀਂ ਸਾਧਨ ਹੈਗਾ ਸਿੱਟੇ ਯਾਰ।
ਉਹ ਤਾਂ ਹੈਗਾ ਹੀ ਹੈ। ਲਓ ਜੀ ਬਾਈ, ਆ ਜਗ੍ਹਾ ਲੱਗਣਾ ਰੈਂਟ। ਚੱਲੀਏ ਹੁਣ ਘਰ ਨੂੰ।
ਲਓ ਜੀ ਬਾਈ, ਭੂਰੀ ਬਾਈ ਨੇ ਮਾਰਨਿੰਗ ਟਾਈਮ ਕਹਿੰਦੇ ਕਲਾੜੀ ਦੱਬਤੀ, ਚਲਾਤੀ। ਪਚਾਸੀ ਗੰਨਾ ਨਾਲ ਉੱਨੀ ਮਿਕਸ। ਇਹ ਚੱਲਦੀ ਆ ਬਾਈ ਟਰੈਕਟਰ ਨਾਲ। ਉਹ ਸਾਹਮਣੇ ਮੋਟਰ ਹੈ ਪੰਜ ਦੀ, ਬੱਤ ਕੱਢਣੀ ਅੱਜ ਗੁੜ ਵਾਲੀ ਕਹਿੰਦਾ।
ਉਹਦੇ ਪਰ ਲੋਡ ਪੈ ਜਾਣਾ ਇਹਦੇ ਪਰ ਮੋਟਰ ਪਰ।
ਤਾਇਆ ਕਹਿੰਦਾ ਥੋੜੀ ਰੇਸ ਘੱਟ ਕਰਦੇ। ਪੂਰੀ ਤੜਕੇ ਹੀ ਜੱਕਾ ਜੋੜਤਾ, ਕਿਆ ਗੱਲ ਹੈ?
ਮੈਂ ਲੇਟ ਹੋ ਗਈ।
ਲੇਟ ਹੋ ਗਏ? ਨਹੀਂ, ਲੇਟ ਕਿੱਥੇ ਹੋ ਗਏ? ਉੱਨੀ ਕੁ ਪਚਾਸੀ ਕ ਮਿਕਸ ਹੈ।
ਪਚਾਸੀ ਆ, ਪਚਾਸੀ ਕੱਲਾ ਪਚਾਸੀ ਆ।
ਹੈਂ, ਮੈਨੂੰ ਦਿਖਿਆ ਵਿੱਚ ਦੋ ਕੁ ਗੰਨੇ ਉੱਨੀ ਦੇ ਵੀ।
ਹਾਂ, ਹੈਗੇ ਤੇ ਇੱਕ ਸਾਈਡ ਦਾ ਮੈੜਾ, ਇੱਕ ਇੱਕ ਮੈੜਾ ਤਾਂ।
ਹੈਂ, ਉਹ ਵਿਆਹ ਬੂ ਦੇਖ ਲਓ ਤੁਸੀਂ, ਵਿੱਚੇ ਕੰਮ ਛੇੜੀ ਜਾਂਦੇ ਆ।
ਹਾਂ, ਆ ਵੀ ਜ਼ਰੂਰੀ ਆ।
ਚੱਲ ਹੋ ਜਾਣਾ ਇਹ ਵੀ ਤੇਰਾ ਕੰਮ।
ਪਿਛਲੇ ਸਾਲ ਗੁੜ ਘੱਟ ਤਾ ਨਾ, ਅਸੀਂ ਚੀਨੀ ਦੀ ਜ਼ਿਆਦਾ ਚਾਹ ਪੀਤੀ ਹੈ।
ਹਾਂ, ਪੂਰੀ ਪੂਰੀ ਮਿਹਨਤ ਖਾਸੀ ਹੈ ਨਾ। ਤੁਸੀਂ ਗੁੜ ਦੀ ਚਾਹ ਪੀ ਕੇ ਖੁਸ਼ ਆ?
ਮਿਹਨਤ ਕਰ। ਹਾਂ, ਗੁੜ ਦੇ।
ਦੂਈ ਨਹੀਂ,
ਦੂਜੀ ਚੀਨੀ ਨਹੀਂ, ਚੀਨੀ ਜ਼ਿਆਦਾ ਪਾਣੀ ਹੀ ਰਹਿੰਦਾ।
ਚੀਨੀ ਦਾ ਪਾਣੀ ਜੀ ਰਹਿੰਦਾ। ਪੂਰੀ ਇੱਕ ਗੱਲ ਹੈ, ਐਤਕੀ ਤੁਸੀਂ ਮੋਡੀਫਾਈ ਜਿਹਾ ਕਰਤਾ ਤਾਂ ਚਾਨਣਾ ਜਿਹਾ ਆ ਗਿਆ। ਨਹੀਂ ਅੱਗੇ ਨੇਰ ਕੁੱਪ ਜਿਹਾ ਹੁੰਦਾ ਰਾ
ਆ ਜਮੋਆ ਇੱਕ ਆ, ਇੱਕ ਉਰੇ ਦੋ ਕੀ ਆ, ਉਹ ਤਿੰਨ ਜਮੋਏ ਬਟਾਏ ਆ।
ਵੀ ਲੋਟ ਨਹੀਂ ਤੇ ਉਹ ਤੰਗ ਕਰਦੇ ਤੇ ਮੈਂ ਤਾਂ ਹੀ ਕਹਾਂ ਵੀ ਜਗ੍ਹਾ ਖੁੱਲ ਗਈ।
ਅਮਰੂਦ ਵੀ ਪਤਾ ਤਾਂ, ਅਮਰੂਦ ਵੀ ਤਾਂ ਆ ਪਿੱਛੇ ਤਾਂ ਉਹ ਕਿਆ ਨਾ ਔਲਾ।
ਇਹਨਾਂ ਨੇ ਬਾਈ ਹੁਣ ਮੇਨ ਮੇਨ ਅੰਬ ਰੱਖ ਲਏ ਸਾਰੇ, ਦਸ ਬਾਰਾਂ ਅੰਬ ਰੱਖ ਲਏ।
ਹਾਂ,
ਭਾਈ ਆਹ ਚੀਜ਼ ਕੈਨੇਡਾ 'ਚ ਕਿੱਥੇ ਮਿਲਣੀ ਆ? ਆਪੇ ਗੰਨੇ ਲਾ ਕੇ ਰਸ ਕੱਢ ਕੇ ਆਪੇ ਪੀ ਲੈਣਾ ਹੈ। ਪੂਰੀ ਆਹ ਚੀਜ਼ ਕੈਨੇਡਾ 'ਚ ਕਿੱਥੇ ਮਿਲਣੀ ਆ? ਆਪੇ ਰਸ ਕੱਢ ਕੇ ਪੀ ਲੈਣਾ ਮਿਲਣੀ ਆ?
ਹਾਂ, ਨਹੀਂ ਵਧੀਆ। ਹਾਂ, ਕੈਨੇਡਾ ਦੇ ਲੋਕ ਬਾਈ ਕਰ
ਇਹ ਤਾਂ ਹੋਰ ਹੀ ਆ punjab 'ਚ। ਲੈ
ਬਾਹਰ ਤਾਂ ਆਏ
ਹਾਂ,
ਮੈਂ ਬਾਹਰ ਤਾਂ ਹੈ ਨਹੀਂ ਨਾ ਇਹ।
ਬਾਹਰ ਤਾਂ ਫੇਰ ਕੰਮ ਹੀ ਕੰਮ ਹੈ। ਬਾਹਰ ਤਾਂ ਘਲਾੜੀ ਵੀ ਨਹੀਂ ਦਿਖਦੀ ਹੋਣੀ ਨੇੜੇ ਤੇੜੇ। ਜੇ ਹੋਣੀ ਵੀ ਆ ਦੋ ਹੀ ਹੋਣੀ, ਛੋਟੀ ਜਿਹੀ ਘਲਾੜੀ, ਦੋ ਗੰਨੇ ਕੱਢ ਕੇ ਪੀ ਲੈਂਦੇ ਹੋਣੇ।
ਹਾਂ, ਉਹ ਵੀ ਮੈਦ ਨਹੀਂ।
ਹਾਂ, ਹੈ ਨਹੀਂ।
ਨਹੀਂ, ਉਹ ਵੀ ਮੈਦ ਨਹੀਂ।
ਪੂਰੇ ਪੰਜ ਦੀ ਮੋਟਰ, ਪੰਜ ਦੀ ਮੋਟਰ ਆ ਬਾਈ ਇਹ ਪੁਰਾਣੀ।
ਇਹ ਪੰਜ ਦੀ ਆ।
ਪੂਰੀ ਇਹੋ ਜਿਹੀ ਮੋਟਰ ਸਾਡੇ ਵੀ ਹੁੰਦੀ ਸੀ ਪਿੰਡ ਮੋਟਰ, ਬਸ ਬਹੁਤ ਔਖਾ ਟੁੱਟਿਆ ਸੀ ਵੀ।
ਹਾਂ,
ਜਦ ਤੇ ਸਮਾਸੀ ਵਾਲਾ ਪੈ ਗਿਆ ਯਾਰ ਤੇ ਇਹਨਾਂ ਦਾ ਕੰਮ ਹੀ ਨਿਬੜ ਗਿਆ ਕਿ ਨਹੀਂ?
ਸੱਚੀ ਗੱਲ ਆ। ਹਾਂ, ਪਹਿਲਾਂ ਇਹੀ ਹੁੰਦੀਆਂ ਦੀਆਂ ਕਈ ਤਾਂ ਚੱਲਦੀਆਂ ਮੰਡ ਚ ਇਹਦੇ ਨਾਲ ਦੀਆਂ ਗੜੀ ਗਣੀ ਨੂੰ ਮੰਡ ਗਣੀ ਇਹੀ ਚੱਲਦੀਆਂ।
ਇਹਨਾਂ ਦਾ ਹੀ ਰਾਜ ਤਾਂ ਚੱਲਦੇ ਆ। ਆਹੋ, ਜਿੱਥੇ ਬਾਈ ਪਾਣੀ ਉੱਪਰ ਹੈ।